ਚਾਹੁੰਦੇ ਹੋ ਤਾਂ ਅਭਿਆਸ ਕਰਕੇ ਇਸ ਦੇਹੀ ਦੇ ਅੰਦਰ ਜਿਹੜਾ ਨਾਮ ਹੈ, ਉਸ ਨਾਮ ਨੂੰ ਪ੍ਰਗਟ ਕਰਨ ਦੇ ਲਈ ਮਿਹਨਤ ਕਰੋ। ਸਿਮਰਨ ਕਰਕੇ ਆਪਦੀ ਦੇਹੀ ਦੇ ਵਿੱਚੋਂ ਅੰਮ੍ਰਿਤ ਰਸ ਪ੍ਰਗਟ ਕਰ ਲਓ। ਸਿਮਰਨ ਕਰਕੇ ਜੋ ਤੁਹਾਡੇ ਅੰਦਰ ਸੱਚ ਹੈ ਉਹਦੀ ਪਹਿਚਾਣ ਕਰ ਲਓ। ਜਿਹੜਾ ਦਸਵਾਂ ਘਰ ਬਣਾਇਆ, ਜਿਹੜਾ ਤੁਹਾਡੇ ਅੰਦਰ ਖੇਲ ਚੱਲ ਰਿਹਾ, ਉਹਦੀ ਪਹਿਚਾਣ ਕਰੋ, ਉਧਰ ਧਿਆਨ ਲਾ ਦਿਓ, ਤੁਸੀਂ ਨਿਕਲ ਜਾਓਗੇ। ਤੇ ਜੇ ਤੁਹਾਡਾ ਇਹ ਇੱਛਾ ਨਹੀਂ ਵੀ ਸਿਮਰਨ ਨਾ ਕੀਤਾ ਜਾਏ, ਕੋਈ ਪਹਿਚਾਣ ਕੋਈ ਨਹੀਂ, ਫਿਰ ਫੁਰਨੇ ਲਈ ਜਾਓ। ਫਿਰ ਤੁਸੀਂ ਸੰਸਾਰ 'ਚ ਹੀ ਰਹਿਣਾ ਚਾਹੁੰਦੇ ਹੋ, ਇੱਥੋਂ ਦੇ ਕਰਮ ਕਰਨਾ ਚਾਹੁੰਦੇ ਹੋ, ਤੇ ਫਿਰ ਤੁਹਾਨੂੰ ਮਹਾਰਾਜ ਕਹਿੰਦੇ ਜਦੋਂ ਸਵਾਸਾਂ ਦਾ ਧਨ ਖਤਮ ਹੋਏਗਾ, ਜਿਹੇ ਜਿਹੀ ਇੱਛਾ ਹੈ ਤੁਹਾਡੀ, ਜੇ ਕਾਮ ਦੇ ਫੁਰਨੇ ਜ਼ਿਆਦੇ ਲਏ ਆ, ਕ੍ਰੋਧ ਦੇ ਜ਼ਿਆਦੇ ਲਏ ਆ, ਤੇ ਵੱਖਰੀਆਂ ਵੱਖਰੀਆਂ ਜੂਨਾਂ ਨੇ ਪੰਜਾਂ ਦੂਤਾਂ ਦੀਆਂ, ਉਹਨਾਂ ਜੂਨਾਂ ਵਿੱਚ ਤੁਹਾਨੂੰ ਭੇਜ ਦਿੱਤਾ ਜਾਏਗਾ, ਆਨੰਦ ਲਿਆ ਜੇ ਫਿਰ ਉੱਥੇ। ਕੋਈ ਪਤਾਲ ਦੇ ਵਾਸੀ ਬਣ ਜਾਏਗਾ, ਕੋਈ ਆਕਾਸ਼ ਦਾ ਵਾਸੀ ਬਣ ਗਿਆ, ਕਿਉਂਕਿ ਮਹਾਰਾਜ ਕਹਿੰਦੇ ਲਿਮਟ ਦਾ ਸਮਾਂ ਹੈ। ਤੇ ਇੱਕ ਇੱਕ ਅਣਮੁੱਲਾ ਸਵਾਸ ਵੀ ਪਿੱਛੇ ਉਹਨਾਂ ਜੂਨਾਂ ਵਿੱਚੋਂ ਭੋਗ ਭੋਗਦਿਆਂ ਹੋਇਆਂ, ਬੇਨਤੀਆਂ ਜੋਦੜੀਆਂ ਕਰਦਿਆਂ ਹੋਇਆਂ ਮਿਲਿਆ। ਗੁਰਮੁਖ ਪਿਆਰਿਓ, ਆਪਾਂ ਨਿਕਲਾਂਗੇ ਕਿਵੇਂ? ਉਧਰੋਂ ਸਵਾਸਾਂ ਦਾ ਧਨ ਖਤਮ ਹੋ ਜਾਣਾ ਹੈ। ਇਹ ਜਿਹੜੇ ਮਾਤਾ ਪਿਤਾ ਭੈਣ ਭਾਈ ਇਹ ਪਰਾਏ ਹੋ ਜਾਂਦੇ ਹੈ, ਤੇ ਨਵੀਂ ਜੂਨ ਵਿੱਚ ਨਵੇਂ ਮਾਤਾ ਪਿਤਾ ਨਾਲ ਫਿਰ ਜੋੜ ਦਿੱਤਾ ਜਾਏਗਾ, ਨਵੇਂ ਸੰਗੀ ਸਾਥੀ ਫਿਰ ਮਿਲ ਜਾਣਗੇ। ਇਸ ਕਰਕੇ ਗੁਰਮੁਖ ਪਿਆਰਿਓ, ਆਪਾਂ ਨਿਕਲਣਾ ਹੈ ਸ਼ਬਦ ਦਾ ਅਭਿਆਸ ਕਰਕੇ, ਆਪਦੇ ਅੰਦਰ ਦੀ ਖੋਜ ਕਰਕੇ। ਇਹੀ ਆਪਣਾ ਉਪਰਾਲਾ ਸੀ ਔਰ ਇਸ ਉਪਰਾਲੇ ਨੂੰ ਆਪਾਂ ਆਨਲਾਈਨ ਵੀ ਜਿਹੜਾ ਹੈ ਰੋਜ਼ ਪ੍ਰਚਾਰ ਹੋ ਰਿਹਾ ਹੈ। ਟੈਲੀਗ੍ਰਾਮ ਨਾਮ ਦੀ ਐਪ ਹੈ ਗੁਰਮੁਖ ਪਿਆਰਿਓ, ਟੈਲੀਗ੍ਰਾਮ ਨਾਮ ਦੀ ਐਪ ਡਾਊਨਲੋਡ ਕਰਕੇ ਉਹਦੇ ਉੱਪਰ ਪ੍ਰਭ ਮਿਲਨੇ ਕਾ ਚਾਉ ਟੋਹਾਣਾ ਤੁਸੀਂ ਸਰਚ ਕਰੋਗੇ, 1 ਘੰਟਾ ਸਵੇਰ 5 ਤੋਂ 6 ਔਰ ਸ਼ਾਮ ਨੂੰ 7 ਤੋਂ 8:15, 1 ਘੰਟਾ ਸ਼ਾਮ ਨੂੰ, 1 ਘੰਟਾ ਸਵੇਰੇ ਸਿਮਰਨ ਹੁੰਦਾ ਹੈ। ਸੱਚ ਦੀ ਵਿਚਾਰ ਪ੍ਰੈਕਟੀਕਲ ਦ੍ਰਿੜ ਕਰਵਾਇਆ ਜਾਂਦਾ ਹੈ। ਔਰ ਬਾਕੀ ਵੀ ਜੇ ਤੁਸੀਂ ਇਸ ਬਾਰੇ ਮਨ ਦੇ ਖੇਲ ਬਾਰੇ ਜੋ ਗੁਰਬਾਣੀ ਵਿੱਚ ਦੱਸਿਆ ਹੋਇਆ, ਇਸ ਕਥ ਦੀ ਕਹਾਣੀ ਨੂੰ ਹੋਰ ਬਰੀਕੀ ਨਾਲ ਸਮਝਣਾ ਚਾਹੁੰਦੇ ਹੋ, ਤਾਂ ਆਪਣਾ ਆਨਲਾਈਨ ਚਾਹੇ YouTube ਹੈ, ਚਾਹੇ Facebook, ਚਾਹੇ ਇੰਸਟਾ, ਤੁਸੀਂ ਪ੍ਰਭ ਮਿਲਨੇ ਕਾ ਚਾਉ ਟੋਹਾਣਾ ਪਾ ਕੇ ਸਰਚ ਕਰੋਗੇ, ਉੱਥੇ ਸਾਰਾ ਖਜ਼ਾਨਾ ਪਿਆ ਹੋਇਆ। ਜੇ ਰਹਿ ਕੇ ਅਭਿਆਸ ਕਰਨਾ ਚਾਹੁੰਦੇ ਹੋ, ਉਹ ਵੀ ਆਪਣਾ ਇਲਾਕਾ ਟੋਹਾਣਾ ਆ ਹਰਿਆਣੇ ਵਿੱਚ, ਉੱਥੇ ਰਹਿ ਕੇ ਵੀ ਤੁਸੀਂ ਸਿਮਰਨ ਕਰ ਸਕਦੇ ਹੋ। ਤੇ ਇਹੀ ਮਨੋਰਥ ਹੈ ਕਿ ਸਵਾਸਾਂ ਦਾ ਧਨ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਅਸੀਂ ਸ਼ਬਦ ਦਾ ਅਭਿਆਸ ਕਰਕੇ, ਨਾਮ ਦੀ ਪਹਿਚਾਣ ਕਰਕੇ ਨਿਕਲ ਜਾਈਏ। ਨਹੀਂ ਤਾਂ ਫਿਰ ਸਾਡੇ ਤੇ ਕੋਈ ਤਰਸ ਨਹੀਂ ਕੀਤਾ ਜਾਂਦਾ, ਉਹ ਤਰਸ ਜੂਨਾਂ ਵਿੱਚ ਲੈ ਜਾਂਦਾ ਹੈ। ਉਹ ਜੂਨਾਂ ਦੇ ਵਿੱਚ ਫਿਰ ਜੀਵ ਭਰਮਦਾ ਫਿਰਦਾ ਤੇ ਨਾ ਅਸੀਂ ਨਿਕਲਣ ਜੋਗੇ, ਨਾ ਕਿਸੇ ਨੂੰ ਕੋਈ ਦੁਹਾਈ ਪਾਉਣ ਜੋਗੇ, ਨਾ ਕੋਈ ਸਾਡੀ ਸੁਣਦਾ। ਸੋ ਆਓ ਫਿਰ 1-2 ਮਿੰਟ ਸ਼ਬਦ ਦਾ ਅਭਿਆਸ ਕਰਕੇ ਉਪਰੰਤ ਅੱਜ ਦੇ ਦੀਵਾਨਾਂ ਦੀ ਸਮਾਪਤੀ ਹੈ ਔਰ।